ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਿਲਾ ਨਾਵਾਂ। ਰੇ ਨਰ ਏ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਬਾਰ ਨ ਲਾਗ ਨ ਬਾਰ। ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਬਾਰ। ਰਹਾਉ। ਮਹਾਰਾਜ ਬਖਸ਼ਿਸ਼ ਕਰਦੇ ਨੇ, ਰੇ ਨਰ ਇਹ ਸਾਚੀ ਜੀ ਧਾਰ, ਨਾਵੇਂ ਪਾਤਸ਼ਾਹ ਦਾ ਪਾਵਨ ਬਚਨ ਹੈ। ਮਨੁੱਖ, ਦਿਲ ਵਿੱਚ ਇਹ ਗੱਲ ਪੱਕੀ ਤਰ੍ਹਾਂ ਦ੍ਰਿੜ ਕਰ ਲੈ ਕਿ ਜਿਵੇਂ ਸੰਸਾਰ ਵਿੱਚ ਬੰਦੇ ਨੂੰ ਸੁਪਨਾ ਆਉਂਦਾ ਹੈ ਤੇ ਸੁਪਨਾ ਪਲ ਮਾਤਰ ਦਾ ਹੁੰਦਾ, ਇਵੇਂ ਹੀ ਇਹ ਸੰਸਾਰ ਸੁਪਨਿਆਂ ਦੇ ਵਾਂਗ ਹੈ, ਪਲ ਮਾਤਰ ਨਹੀਂ ਲੱਗਣਾ, ਨਾਸ ਹੋਣ ਲੱਗਿਆ। ਰਹਾਉ। ਬਾਰੂ ਪੀਤ ਬਨਾਈ ਰਚ ਪਚ, ਰਹਿਤ ਨਹੀਂ ਦਿਨ ਚਾਰ, ਤੈਸੇ ਹੀ ਇਹ ਸੁਖ ਮਾਇਆ ਕੇ ਉਰਜਿਉ ਕਹਾਂ ਗਵਾਰ। ਹੇ ਭਾਈ, ਜਿਵੇਂ ਕਿਸੇ ਨੇ ਰੇਤ ਦੀ ਕੰਧ ਉਸਾਰ ਕੇ ਪੋਚ ਕੇ ਤਿਆਰ ਕੀਤੀ ਹੋਵੇ, ਪਰ ਰੇਤ ਦੀ ਕੰਧ ਬਹੁਤਾ ਚਿਰ ਨਹੀਂ ਟਿਕਦੀ। ਇਸ ਮਾਇਆ ਦੇ ਸੁੱਖ ਵੀ ਭਾਈ ਰੇਤ ਵਰਗੇ ਨੇ। ਹੇ ਮੂਰਖ, ਇਹਨਾਂ 'ਚ ਤੂੰ ਕਿਉਂ ਮਸਤ ਹੁੰਦਾ? ਅਜੂ ਸਮਝ ਕਛ ਬਿਗਰਿਓ ਨਾਹਨ, ਭਜ ਲੈ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਹੇ ਪੁਕਾਰ। ਹੇ ਭਾਈ, ਅਜੇ ਵੀ ਸਮਝ ਜਾ, ਕੁਛ ਨਹੀਂ ਵਿਗੜਿਆ, ਪਰਮਾਤਮਾ ਦਾ ਨਾਮ ਸਿਮਰਿਆ ਕਰ, ਕਿਉਂਕਿ ਨਾਨਕ ਆਖਦਾ ਭਾਈ ਮੈਂ ਤੈਨੂੰ ਗੁਰਮੁਖਾਂ ਦਾ ਨਿੱਜੀ ਖਿਆਲ ਪੁਕਾਰ ਕੇ ਸੁਣਾ ਕੇ ਦੱਸਿਆ ਹੈ। ਸੋਰਠ ਮਹਿਲਾ ਨਾਵਾਂ। ਏ ਜਗਮੀਤ ਨ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁਖ ਮੈਂ ਸੰਗ ਨ ਹੋਈ। ਰਹਾਉ। ਹੇ ਭਾਈ, ਇਹ ਸੰਸਾਰ ਵਿੱਚ ਕੋਈ ਵੀ ਤੋੜ ਨਿਭਣ ਵਾਲਾ ਸਾਥੀ ਨਹੀਂ। ਸਾਰਾ ਸੰਸਾਰ ਆਪਣੇ ਸੁੱਖ ਵਿੱਚ ਜੁਟਾ ਪਿਆ, ਆਪਣੇ ਸੁੱਖ ਕਰਕੇ ਹਰ ਕੋਈ ਕਿਸੇ ਦਾ ਸਾਥੀ ਬਣਿਆ, ਦੁੱਖ 'ਚ ਕੋਈ ਸਾਥੀ ਨਹੀਂ। ਦਾਰਾ ਮੀਤ ਪੂਤ ਸੰਬੰਧੀ, ਸਗਰੇ ਤਨ ਸਿਉ ਲਾਗੇ, ਜਬ ਹੀ ਨਿਰਧਨ ਦੇਖਿਓ ਨਰ ਕੋ, ਸੰਗ ਛਾੜ ਸਭ ਭਾਗੇ। ਹੇ ਭਾਈ, ਇਸਤਰੀ, ਮਿੱਤਰ, ਪੁੱਤਰ, ਰਿਸ਼ਤੇਦਾਰ, ਇਹ ਸਾਰੇ ਧਨ ਨਾਲ ਹੀ ਪਿਆਰ ਕਰਦੇ ਨੇ। ਜਦੋਂ ਇਹਨਾਂ ਮਨੁੱਖਾਂ ਨੂੰ ਕੰਗਾਲ ਵੇਖਿਆ ਇਹਨਾਂ ਨੇ, ਰਿਸ਼ਤੇਦਾਰਾਂ ਨੂੰ, ਸੱਜਣਾਂ ਨੂੰ, ਸਭ ਸਾਥ ਛੱਡ ਕੇ ਨੱਸ ਗਏ। ਕਹੋ ਕਹਾਂ ਯਾ ਮਨ ਬਉਰੇ ਕੋ, ਇਨ ਸਿਉ ਨੇਹ ਲਗਾਇਓ। ਦੀਨਾ ਨਾਥ ਸਗਲ ਪੈ ਪੰਜਨ, ਜਸ ਤਾ ਕੋ ਬਿਸਰਾਇਓ। ਹੋਏ ਭਾਈ, ਇਹ ਝੱਲੇ ਮਨ ਨੂੰ ਕੀ ਸਮਝਾਵਾਂ, ਇਸ ਨੇ ਕੱਚੇ ਸਾਥੀਆਂ ਨਾਲ ਪਿਆਰ ਪਾਇਆ ਹੋਇਆ। ਜਿਹੜਾ ਪਰਮਾਤਮਾ ਗਰੀਬਾਂ ਦਾ ਰਾਖਾ ਹੈ, ਸਾਰਾ ਡਰ ਨਾਸ ਕਰਨ ਵਾਲਾ ਹੈ, ਉਹਦੀ ਸਿਫਤੋ ਸਲਾਹ ਨੇ ਭੁਲਾ ਦਿੱਤੀ ਹੈ।
ਸਵਾਨ ਪੂਛ ਜਿਉ ਭਇਓ ਨ ਸੂਦ, ਬਹੁਤ ਜਤਨ ਮੈਂ ਕੀਨਾ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਹੇ ਭਾਈ, ਜਿਵੇਂ ਕੁੱਤੇ ਦੀ ਪੂੰਛਲ ਸਿੱਧੀ ਨਹੀਂ ਹੁੰਦੀ, ਇਸ ਤਰ੍ਹਾਂ ਮਨ ਦੀ ਪਰਮਾਤਮਾ ਨਾਲ ਯਾਦ ਵੱਲੋਂ ਲਾਪਰਵਾਹੀ ਦੀ ਹਟਦੀ ਨਹੀਂ, ਬਣਾ ਕੇ ਰੱਖਦਾ। ਇਸ ਲਈ ਹੇ ਨਾਨਕ ਆਖੇ ਪ੍ਰਭੂ, ਆਪਣੇ ਮੁੱਢ ਕਦੀਮਾ ਜਿਹੜਾ ਸੁਭਾਅ ਹੈ ਪਿਆਰ ਕਰਨ ਵਾਲਾ, ਉਹਦੀ ਲਾਜ ਰੱਖੋ, ਮੈਂ ਸਦਾ ਤੇਰਾ ਨਾਮ ਜਪਦਾ ਰਹਾਂ, ਮੇਰੀ ਮਦਦ ਕਰੋ। ਸੋਰਠ ਮਹਲਾ ਨਾਵਾ। ਮਨ ਰੇ ਗਹਿਓ ਨਾ ਗੁਰ ਉਪਦੇਸ਼, ਕਹਾ ਪਇਓ ਜੋ ਮੂੰਡ ਮੁੰਡਾਇਓ, ਭਗਵੋ ਕੀਨੋ ਭੇਸ ਰਹਾਉ। ਹੇ ਮਨ, ਤੂੰ ਗੁਰੂ ਦੀ ਸਿੱਖਿਆ ਗ੍ਰਹਿਣ ਨਹੀਂ ਕਰਦਾ। ਹੇ ਭਾਈ, ਗੁਰੂ ਦਾ ਉਪਦੇਸ਼ ਭੁਲਾ ਕੇ ਸਿਰ ਵੀ ਮੁਨਾ ਲਿਆ, ਭਗਵੇ ਕੱਪੜੇ ਵੀ ਪਾ ਲਏ, ਪਰ ਗੁਰੂ ਦਾ ਉਪਦੇਸ਼ ਵਸਾਇਆ ਹੀ ਨਹੀਂ ਹਿਰਦੇ 'ਚ। ਰਹਾਉ। ਸਾਚ ਛੱਡ ਕੇ ਝੂਠੈ ਲਾਗਿਓ, ਜਨਮ ਅਕਾਰਥ ਖੋਇਓ। ਕਰ ਪਰਪੰਚ ਉਦਰ ਨਿਜ ਪੋਖਿਓ, ਪਸ਼ਕੀ ਨਿਆਈ ਸੋਇਓ। ਹੇ ਭਾਈ, ਭਗਵਾ ਭੇਖ ਤਾਂ ਧਾਰ ਲਿਆ, ਪਰ ਸਦਾ ਥਿਰ ਪ੍ਰਭੂ ਦਾ ਨਾਮ ਛੱਡ ਕੇ ਨਾਸ਼ਵੰਤ ਪਦਾਰਥਾਂ ਸੁਰਤ ਜੋੜੀ ਰੱਖੀ ਹੈ। ਲੋਕਾਂ ਨਾਲ ਛਲ ਕਰਕੇ ਆਪਣਾ ਪੇਟ ਪਾਲਦਾ ਰਿਹਾ ਤੇ ਪਸ਼ੂਆਂ ਵਾਂਗ ਸੁੱਤਾ ਪਿਆ। ਰਾਮ ਭਜਨ ਕੀ ਗਤ ਨਹੀਂ ਜਾਣੀ, ਮਾਇਆ ਹਾਥ ਬਿਕਾਨਾ। ਉਰਜ ਰਹਿਓ ਵਿਖਿਅਨ ਸੰਗ ਬਉਰਾ, ਨਾਮ ਰਤਨ ਬਿਸਰਾਨਾ। ਹੇ ਭਾਈ, ਗਾਫਲ ਮਨੁੱਖ ਪਰਮਾਤਮਾ ਦੇ ਭਜਨ ਦੀ ਜੁਗਤ ਨਹੀਂ ਸਮਝੀ, ਮਾਇਆ ਦੇ ਹੱਥ ਵਿੱਚ ਹੀ ਬਸ ਵਿਕਿਆ ਪਿਆ। ਕਮਲਾ ਮਨੁੱਖ ਪਦਾਰਥਾਂ ਦੇ ਮੋਹ 'ਚ ਮਗਨ ਰਹਿੰਦਾ ਤੇ ਸ੍ਰੇਸ਼ਟ ਨਾਮ ਰਤਨ ਨੂੰ ਭੁਲਾਈ ਬੈਠਾ। ਰਹਿਓ ਚੇਤ ਨਾ ਚੇਤਿਓ ਗੋਬਿੰਦ, ਬਿਰਥਾ ਅਉਧ ਸਿਰਾਨੀ। ਕਹੋ ਨਾਨਕ ਹਰ ਬਿਰਦ ਪਛਾਨੋ, ਭੂਲੇ ਸਦਾ ਪਰਾਨੀ। ਮਨੁੱਖ ਮਾਇਆ ਵਿੱਚ ਫਸ ਕੇ ਮਰਜ ਕਹਿਣ ਲੱਗੇ ਵਿਸਲਾ ਹੋਇਆ ਰਹਿੰਦਾ, ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਸਾਰੀ ਉਮਰ ਗਵਾ ਦਿੰਦਾ। ਇਸ ਲਈ ਨਾਨਕ ਆਖਦੇ ਨੇ, ਹੇ ਹਰੀ, ਤੂੰ ਆਪਣੇ ਮੁੱਢ ਕਦੀਮਾਂ ਦਾ ਸੁਭਾਅ ਹੈ ਨਾ ਪਿਆਰ ਕਰਨ ਵਾਲਾ, ਤੇ ਉਹ ਰੱਖੋ, ਇਹ ਜੀਵ ਸਦਾ ਤੁਹਾਨੂੰ ਭੁੱਲੇ ਹੀ ਰਹਿੰਦੇ ਨੇ। ਸੋਰਠ ਮਹਿਲਾ ਨਾਵਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਹੇ ਭਾਈ, ਜਿਹੜਾ ਮਨੁੱਖ ਦੁੱਖਾਂ 'ਚ ਘਬਰਾਉਂਦਾ ਨਹੀਂ, ਸੁੱਖ ਵਿੱਚ ਆ ਕੇ ਸੁੱਖਾਂ ਨਾਲ ਮੋਹ ਨਹੀਂ ਪਾਉਂਦਾ, ਕੋਈ ਡਰ ਨਹੀਂ ਰੱਖਦਾ, ਸੋਨੇ ਨੂੰ ਮਿੱਟੀ ਨੂੰ ਇੱਕ ਵਰਗਾ ਸਮਝਦਾ ਹੈ। ਰਹਾਉ। ਨਾ ਨਿੰਦਿਆ ਨਾ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ। ਹੇ ਭਾਈ, ਜਿਸ ਮਨੁੱਖ ਦੇ ਅੰਦਰ ਕਿਸੇ ਦੀ ਚੁਗਲੀ ਬੁਰਿਆਈ ਨਹੀਂ, ਕੋਈ ਅਭਿਮਾਨ ਨਹੀਂ, ਮੋਹ ਹੰਕਾਰ ਨਹੀਂ, ਜਿਹੜਾ ਮਨੁੱਖ ਖੁਸ਼ੀ ਤੇ ਗਮੀ ਤੋਂ ਨਿਰਲੇਪ ਰਹਿੰਦਾ ਹੈ, ਜਿਸ ਨੂੰ ਕੋਈ ਨਾ ਆਦਰ ਪੋ ਸਕਦਾ ਹੈ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤੇ ਕਟ ਬ੍ਰਹਮ ਨਿਵਾਸਾ। ਹੇ ਭਾਈ, ਜਿਹੜਾ ਮਨੁੱਖ ਆਸਾਂ ਉਮੀਦਾਂ ਸਭ ਤਿਆਗ ਦਿੰਦਾ ਹੈ, ਜਗ ਤੋਂ ਨਿਰਮੋਹ ਰਹਿੰਦਾ, ਜਿਸ ਮਨੁੱਖ ਨੂੰ ਨਾ ਕਾਮ ਵਾਸਨਾ ਛੋਹ ਸਕਦੀ, ਨਾ ਕ੍ਰੋਧ ਛੋਹ ਸਕਦਾ ਹੈ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਪਰ ਹੇ ਭਾਈ, ਜਿਸ ਮਨੁੱਖ ਉੱਤੇ ਗੁਰੂ ਨੇ ਮਿਹਰ ਕੀਤੀ, ਉਸ ਦਾ ਜੀਵਨ ਵਿੱਚ ਇਹ ਜਾਚ ਸਮਝ ਆ ਗਈ। ਹੇ ਨਾਨਕ, ਆਖ ਉਹ ਮਨੁੱਖ ਪਰਮਾਤਮਾ ਨਾਲ ਇਉਂ ਇੱਕ ਮਿੱਕ ਹੋ ਜਾਂਦਾ ਜਿਵੇਂ ਪਾਣੀ ਨਾਲ ਪਾਣੀ ਮਿਲ ਜਾਂਦਾ। ਸੋਰਠ ਮਹਿਲਾ ਨਾਵਾਂ। ਪ੍ਰੀਤਮ ਜਾਨ ਲੇਹੁ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਰਹਾਉ। ਹੇ ਮਿੱਤਰ, ਆਪਣੇ ਮਨ 'ਚ ਗੱਲ ਪੱਕੀ ਕਰ ਲੈ, ਸਾਰਾ ਸੰਸਾਰ ਆਪਣੇ ਸੁੱਖ ਨਾਲ ਹੀ ਬੱਝੈ, ਕੋਈ ਕਿਸੇ ਦਾ ਤੋੜ ਨਿਭਣ ਵਾਲਾ ਸਾਥੀ ਨਹੀਂ ਹੈ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਚਤ ਚਹੂੰ ਦਿਸ ਕੇਰ। ਬਿਪਤ ਪਰੀ ਸਭ ਹੀ ਸੰਗ ਛਾਡਤ, ਕਉ ਨ ਆਵਤ ਨੇਰ। ਹੇ ਮਿੱਤਰ, ਜਦੋਂ ਮਨੁੱਖ ਸੁੱਖ ਵਿੱਚ ਹੁੰਦਾ ਤੇ ਕਈ ਯਾਰ ਦੋਸਤ ਮਿਲ ਕੇ ਪਾਸ ਬੈਠਦੇ ਨੇ, ਚੌਵੀਂ ਪਾਸੇ ਘੇਰੇ ਰੱਖਦੇ ਨੇ, ਪਰ ਜਦੋਂ ਉਸ ਨੂੰ ਕੋਈ ਮੁਸੀਬਤ ਪੈਂਦੀ ਏ, ਸਾਰੇ ਸਾਥ ਛੱਡ ਜਾਂਦੇ ਨੇ, ਕੋਈ ਨੇੜੇ ਨਹੀਂ ਢੁੱਕਦਾ। ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਹੇ ਮਿੱਤਰ, ਘਰ ਦੀ ਇਸਤਰੀ ਵੀ ਜਿਸ ਨਾਲ ਬੜਾ ਪਿਆਰ ਹੁੰਦਾ, ਜਿਹੜੀ ਸਦਾ ਖਸਮ ਦੇ ਨਾਲ ਲੱਗੀ ਰਹਿੰਦੀ ਹੈ, ਜਿਸ ਵੇਲੇ ਜੀਵਾਤਮਾ ਸਰੀਰ ਨੂੰ ਛੱਡ ਜਾਂਦੀ ਹੈ, ਫਿਰ ਉਸ ਵੇਲੇ ਉਹ ਵੀ ਬਸ ਪ੍ਰੇਤ ਪ੍ਰੇਤ ਕਰਕੇ ਦੂਰ ਹੋ ਜਾਂਦੀ ਹੈ। ਏ ਬਿਧ ਕੋ ਵਿਵਹਾਰ ਬਨਿਓ ਹੈ, ਜਾ ਸਿਉ ਨੇਹ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨ ਆਇਓ। ਹੇ ਮਿੱਤਰ, ਦੁਨੀਆ ਦਾ ਇਸ ਤਰ੍ਹਾਂ ਦਾ ਵਰਤਾਰਾ ਬਣਿਆ ਹੋਇਆ, ਜਿਸ ਨਾਲ ਮਨੁੱਖ ਦਾ ਪਿਆਰ ਪਾਇਆ ਹੋਇਆ, ਪਰ ਹੇ ਨਾਨਕ ਆਖ, ਅਖੀਰਲੇ ਸਮੇਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਮਨੁੱਖ ਦਾ ਕੋਈ ਵੀ ਮਦਦਗਾਰ ਨਹੀਂ ਬਣਦਾ। ਸੋਰਠ ਮਹਿਲਾ ਪਹਿਲਾ ਘਰ ਪਹਿਲਾ ਅਸ਼ਟਪਦੀਆਂ ਚੌਤੁਕੀ। Ek Onkar ਸਤਿਗੁਰ ਪ੍ਰਸਾਦ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨ ਜਾਈ। ਤ੍ਰਿਸ਼ਨਾ ਰਾਛ ਨਾ ਪਰ ਕਰ ਜਾਵਾਂ, ਤ੍ਰਿਸ਼ਨਾ ਨਾ ਬੁਝਾਈ। ਪਰਮਾਤਮਾ, ਮੈਂ ਅਰਦਾਸ ਕਰਨਾ ਵਾਂ ਕਿ ਤੇਰੇ ਤੋਂ ਬਿਨਾਂ ਮੈਂ ਕਿਸੇ ਦੀ ਪਾਲਣਾ ਕਰਾਂ, ਮੈਂ ਤੇਰੇ ਤੋਂ ਬਿਨਾਂ ਕਿਸੇ ਨੂੰ ਨਹੀਂ ਪੂਜਦਾ, ਕਿਸੇ ਸਮਾਧ ਮੜੀਆਂ ਮਸਾਣੀਆਂ ਤੇ ਨਹੀਂ ਜਾਂਦਾ, ਤੇ ਮਾਇਆ ਦੇ ਤ੍ਰਿਸ਼ਨਾ ਵਿੱਚ ਫਸ ਕੇ ਪਰਮਾਤਮਾ ਦੇ ਦਰ ਤੋਂ ਬਿਨਾਂ ਮੈਂ ਕਿਸੇ ਘਰ ਨਹੀਂ ਜਾਂਦਾ, ਤੇ ਮੇਰੀ ਤ੍ਰਿਸ਼ਨਾ ਵੀ ਪਰਮਾਤਮਾ ਦੇ ਨਾਮ 'ਚ ਹੀ ਮਿਟੀ ਹੈ।
ਘਰ ਭੀਤਰ ਘਰ ਗੁਰੂ ਦਿਖਾਇਆ, ਸਹਿਜ ਰਤੇ ਮਨ ਭਾਈ। ਤੂੰ ਆਪੇ ਦਾਨਾ ਆਪੇ ਬੀਨਾ, ਤੂੰ ਦੇਵਹਿ ਮਤ ਸਾਈ। ਤੇ ਗੁਰੂ ਨੇ ਮੈਨੂੰ ਮੇਰੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਸਥਾਨ ਵਿਖਾ ਦਿੱਤਾ। ਅਡੋਲ ਅਵਸਥਾ ਵਿੱਚ ਰਤੇ ਹੋਏ ਮਨ ਨੂੰ ਸਹਿਜ ਅਵਸਥਾ ਚੰਗੀ ਲੱਗ ਰਹੀ ਹੈ। ਹੇ ਮੇਰੇ ਸਾਈਂ, ਇਹ ਸਭ ਤੇਰੀ ਮਿਹਰ ਹੈ, ਤੂੰ ਆਪ ਹੀ ਦਿਲ ਜਾਣਨ ਵਾਲਾ, ਆਪ ਹੀ ਪਛਾਣਨ ਵਾਲਾ। ਮਨ ਬੈਰਾਗ ਰਤੋ ਬੈਰਾਗੀ, ਸ਼ਬਦ ਮਨ ਬੇਦਿਆ ਮੇਰੀ ਮਾਈ। ਅੰਤਰ ਜੋਤ ਨਿਰੰਤਰ ਬਾਣੀ, ਸਾਚੇ ਸਾਹਿਬ ਸਿਉ ਲਿਵ ਲਾਈ। ਰਹਾਉ। ਹੇ ਮੇਰੀ ਮਾਂ, ਮੇਰਾ ਮਨ ਗੁਰੂ ਦੇ ਸ਼ਬਦ ਵਿੱਚ ਵਿੱਝ ਗਿਆ, ਪਰੋਤਾ ਗਿਆ ਤੇ ਸ਼ਬਦ ਦੀ ਬਰਕਤ ਨਾਲ ਮੇਰੇ ਅੰਦਰ ਪਰਮਾਤਮਾ ਦੇ ਵਿਛੋੜੇ ਦਾ ਅਹਿਸਾਸ ਪੈਦਾ ਹੋ ਗਿਆ। ਤੇ ਉਸ ਬੈਰਾਗੀ ਦੇ ਅੰਦਰ ਪ੍ਰਭੂ ਦੀ ਜੋਤ ਜਗ ਪੈਂਦੀ ਹੈ, ਜੋ ਇੱਕ ਰਸ ਪ੍ਰਭੂ ਦੀ ਸਿਫਤ ਸਲਾਹ ਦੇ ਵਿੱਚ ਮਸਤ ਰਹਿੰਦਾ। ਰਹਾਉ। ਅਸੰਖ ਬੈਰਾਗੀ ਕਰਹਿ ਕਹੈ ਬੈਰਾਗ, ਸੋ ਬੈਰਾਗੀ ਜੇ ਖਸਮੈ ਭਾਵੈ। ਹਿਰਦੈ ਸ਼ਬਦ ਸਦਾ ਪੈ ਰਚਿਆ, ਗੁਰ ਕੀ ਕਾਰ ਕਮਾਵੈ। ਅਨੇਕਾਂ ਹੀ ਵੈਰਾਗੀ ਵਿਰਾਗ ਦੀਆਂ ਗੱਲਾਂ ਕਰਦੇ ਨੇ, ਪਰ ਅਸਲ ਵੈਰਾਗ ਉਹ ਹੈ ਜੋ ਪਰਮਾਤਮਾ ਦੇ ਬਿਰਹੋ ਰੰਗ ਵਿੱਚ ਇੰਨਾ ਰੰਗਿਆ ਹੋਵੇ ਕਿ ਖਸਮ ਨੂੰ ਪਿਆਰਾ ਲੱਗੇ। ਉਹ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਹਿਰਦੇ 'ਚ ਪਰਮਾਤਮਾ ਦੀ ਯਾਦ ਨੂੰ ਵਸਾ ਲੈਂਦਾ। ਏਕੋ ਚੇਤੈ ਮਨੁਆ ਨਾ ਡੋਲੇ, ਤਾਵਤ ਵਰਜ ਰਹਾਵੈ। ਸਹਿਜੇ ਮਤਾ ਸਦਾ ਰੰਗ ਰਾਤਾ, ਸਾਚੇ ਕੇ ਗੁਣ ਗਾਵੈ। ਉਹ ਵੈਰਾਗੀ ਸਿਰਫ ਪਰਮਾਤਮਾ ਨੂੰ ਚੇਤਦਾ, ਪਰਮਾਤਮਾ ਨੂੰ ਹੀ ਯਾਦ ਕਰਦਾ, ਮਨ ਨੂੰ ਵਿਕਾਰਾਂ ਵੱਲੋਂ ਰੋਕ ਲੈਂਦਾ। ਸਹਿਜ ਅਵਸਥਾ ਵਿੱਚ ਮਸਤ ਉਹ ਬੈਰਾਗੀ ਸਦਾ ਪ੍ਰਭੂ ਦੇ ਨਾਮ ਵਿੱਚ ਰੰਗਿਆ ਰਹਿੰਦਾ। ਮਨੁਆ ਪੌਣ ਬਿੰਦ ਸੁਖ ਵਾਸੀ, ਨਾਮ ਵਸੈ ਸੁਖ ਭਾਈ। ਜਿਹਬਾ ਨੇਤਰ ਸਰੋਤ ਸਚ ਰਾਤੇ, ਜਲ ਬੂਝੀ ਤੁਝੈ ਬੁਝਾਈ। ਹੇ ਭਾਈ, ਜਿਸ ਮਨੁੱਖ ਦਾ ਚੰਚਲ ਮਨ ਰਤਾ ਭਰ ਵੀ ਆਤਮਿਕ ਆਨੰਦ ਵਿੱਚ ਨਿਵਾਸ ਦੇਣ ਵਾਲੇ ਨਾਮ 'ਚ ਵਸਦਾ, ਉਹ ਮਨੁੱਖ ਅਸਲ ਵੈਰਾਗੀ ਹੈ। ਹੇ ਪ੍ਰਭੂ, ਤੂੰ ਆਪ ਉਸ ਬੈਰਾਗੀ ਨੂੰ ਜੀਵਨ ਦੇ ਸਹੀ ਰਸਤੇ ਸਮਝ ਦਿੱਤੀ ਹੈ। ਤੇਰੀ ਤ੍ਰਿਸ਼ਨਾ ਦੀ ਅੱਗ ਬੁਝ ਗਈ, ਉਸ ਦੀ ਜੀਭ ਅੱਖਾਂ ਨਾਮ ਵਿੱਚ ਰਤੀਆਂ ਰਹਿੰਦੀਆਂ ਨੇ। ਆਸ ਨਿਰਾਸ ਰਹਿ ਵੈਰਾਗੀ, ਨਿਜ ਘਰ ਤਾੜੀ ਲਾਈ। ਭਿਖਿਆ ਨਾਮ ਰਜੇ ਸੰਤੋਖੀ, ਅੰਮ੍ਰਿਤ ਸਹਿਜ ਪੀਆਈ। ਉਹ ਬੈਰਾਗੀ ਦੁਨੀਆ ਦੀਆਂ ਆਸਾਂ ਤੋਂ ਨਿਰਮੋਹ ਹੋ ਕੇ ਜੀਵਨ ਬਤੀਤ ਕਰਦਾ। ਅਜਿਹੇ ਬੈਰਾਗੀ ਗੁਰੂ ਦਰ ਤੋਂ ਮਿਲੀ ਨਾਮ ਪਿੱਛਿਆ ਨਾਲ ਹਮੇਸ਼ਾ ਰੱਜੇ ਰਹਿੰਦੇ ਨੇ, ਸੰਤੋਖੀ ਰਹਿੰਦੇ ਨੇ। ਦੁਬਿਧਾ ਵਿੱਚ ਬੈਰਾਗ ਨਾ ਹੋਵੀ, ਜਬ ਲਗ ਦੂਜੀ ਰਾਈ। ਸਭ ਜਗ ਤੇਰਾ ਤੂੰ ਏਕੋ ਦਾਤਾ, ਅਵਰ ਨਾ ਦੂਜਾ ਭਾਈ। ਹੇ ਭਾਈ, ਜਦੋਂ ਤੱਕ ਮਨ ਵਿੱਚ ਰਤਾ ਭਰ ਵੀ ਕੋਈ ਹੋਰ ਝਾਕ ਹੈ, ਉਦੋਂ ਤੱਕ ਮਨੁੱਖ ਬਿਰਹਾ ਅਵਸਥਾ ਵਾਲਾ ਨਹੀਂ ਬਣ ਸਕਦਾ। ਪਰ ਹੇ ਪ੍ਰਭੂ, ਇਹ ਬਿਰਹੋ ਦੀ ਦਾਤ ਦੇਣ ਵਾਲਾ ਤੂੰ ਆਪ ਹੈ, ਤੇਥੋਂ ਬਿਨਾਂ ਕੋਈ ਹੋਰ ਪਿਆਰ ਵੀ ਨਹੀਂ ਪਾ ਸਕਦਾ।
ਮਨਮੁਖ ਜੰਤ ਦੁਖ ਸਦਾ ਨਿਵਾਸੀ, ਗੁਰਮੁਖ ਦੇ ਵਡਿਆਈ। ਅਪਰ ਅਪਾਰ ਅਗੰਮ ਅਗੋਚਰ, ਕਹਿਣੈ ਕੀਮ ਨ ਪਾਈ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਸਦਾ ਦੁੱਖ 'ਚ ਟਿਕੇ ਰਹਿੰਦੇ ਨੇ। ਜਿਹੜੇ ਬੰਦੇ ਗੁਰੂ ਦੀ ਸ਼ਰਨ ਪੈਂਦੇ ਨੇ, ਉਹ ਪ੍ਰਭੂ ਦੇ ਨਾਮ ਦੇ ਵਿੱਚ ਜੁੜ ਕੇ ਆਦਰ ਮਾਣ ਪ੍ਰਾਪਤ ਕਰਦੇ ਨੇ। ਉਹ ਬੇਅੰਤ ਪਹੁੰਚ ਤੇ ਅਗੋਚਰ ਪ੍ਰਭੂ ਦੀ ਕੀਮਤ ਜੀਵਾਂ ਜਿਹੜੇ ਕੀਮਤੀ ਦਾਤ ਹਾਸਲ ਕਰ ਲੈਂਦੇ ਨੇ। ਤੇ ਮਹਾਰਾਜ ਕਹਿਣ ਲੱਗੇ, ਭਾਈ ਫਿਰ ਐਸੇ ਅਗੰਮ ਬੇਅੰਤ ਪ੍ਰਭੂ ਦੀ ਕੀਮਤ ਬਿਆਨ ਨਹੀਂ ਕੀਤੀ ਜਾ ਸਕਦੀ। ਸੁਨ ਸਮਾਦ ਮਹਾ ਪਰਮਾਰਥ, ਤੀਨ ਭਵਨ ਪਤਨਾਮੰ। ਮਸਤਕ ਲੇਖ ਜੀਆਂ ਜਗ ਜੋਨੀ, ਸਿਰ ਸਿਰ ਲੇਖ ਸਹਾਮੰ। ਹੇ ਭਾਈ, ਪਰਮਾਤਮਾ ਇੱਕ ਐਸੀ ਆਤਮਿਕ ਅਵਸਥਾ ਦਾ ਮਾਲਕ ਹੈ, ਉਸ ਉੱਤੇ ਮਾਇਆ ਦੇ ਫੁਰਨੇ ਜ਼ੋਰ ਨਹੀਂ ਪਾ ਸਕਦੇ। ਜਗਤ ਵਿੱਚ ਜਿਤਨੇ ਵੀ ਜੀਅ ਜਨਮ ਲੈਂਦੇ ਨੇ, ਉਹਨਾਂ ਦੇ ਮੱਥੇ ਉੱਤੇ ਮਾਇਆ ਦੇ ਲੇਖ ਲਿਖੇ ਨੇ ਤੇ ਲੇਖਾਂ ਅਨੁਸਾਰ ਹੀ ਉਹ ਜ਼ਿੰਦਗੀ ਕੱਟਦੇ ਨੇ। ਕਰਮ ਸੁਕਰਮ ਕਰਾਏ ਆਪੇ, ਆਪੇ ਭਗਤ ਦ੍ਰਿੜਾਮੰ। ਮਨਮੁਖ ਝੂਠ ਲਹੈ ਪੈ ਮਾਨੰ, ਆਪੇ ਗਿਆਨ ਅਗਾਮੰ। ਸਤਿਗੁਰੂ ਬਖਸ਼ਿਸ਼ ਕਰਨ ਲੱਗੇ, ਭਾਈ ਪਰਮਾਤਮਾ ਆਪ ਹੀ ਸਧਾਰਨ ਕੰਮ ਤੇ ਚੰਗੇ ਕੰਮ ਜੀਵਾਂ ਪਾਸੋਂ ਕਰਾਂਦਾ ਹੈ। ਅਪੰਜ ਪ੍ਰਭੂ ਆਪ ਹੀ ਜੀਵਾਂ ਨੂੰ ਆਪਣੀ ਡੂੰਘੀ ਸਾਂਝ ਬਖਸ਼ਦਾ। ਜਿਨ ਚਾਖਿਆ ਸੇ ਸਾਧ ਜਾਣਨ, ਜੋ ਗੁੰਗੇ ਮਿਠਿਆਈ। ਅਕਥੈ ਕਾ ਕਿਆ ਕਥੀਐ ਭਾਈ, ਚਾਲੋਂ ਸਦਾ ਰਜਾਈ। ਜਿਸ ਮਨੁੱਖ ਨੇ ਪਰਮਾਤਮਾ ਦੇ ਨਾਮ ਦਾ ਰਸ ਚੱਖਿਆ, ਉਹੀ ਫਿਰ ਰਸ ਜਾਣਦੇ ਨੇ ਨਾਮ ਦਾ। ਹੇ ਭਾਈ, ਨਾਮ ਰਸ ਐਸੀ ਅਕਥ ਅਵਸਥਾ ਹੈ ਜੋ ਬਿਆਨ ਨਹੀਂ ਕੀਤੀ ਜਾ ਸਕਦੀ। ਗੁਰਦਾਤਾ ਮੇਲੇ ਤਾ ਮਤ ਹੋਵੈ, ਨਿਗੁਰੇ ਮਤ ਨ ਕਾਈ। ਜਿਉ ਚਲਾਏ ਤਿਉ ਚਾਲੈ ਭਾਈ, ਹੋਰ ਕਿਆ ਕੋ ਕਰੇ ਚਤੁਰਾਈ। ਭਾਈ, ਪ੍ਰਭੂ ਦੀ ਰਜਾ 'ਚ ਤੁਰਨ ਦੀ ਸੂਝ ਉਦੋਂ ਹੀ ਆਉਂਦੀ ਏ ਜੇ ਗੁਰੂ ਦਾ ਤਾਰ ਪ੍ਰਭੂ ਨਾਲ ਮਿਲਾ ਦੇਵੇ। ਪਰ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਮਨੁੱਖ ਨਿਗੁਰਾ ਹੀ ਰਹਿੰਦਾ ਹੈ। ਭਾਈ, ਕੋਈ ਆਦਮੀ, ਕੋਈ ਮਨੁੱਖ ਆਪਣੀ ਸਿਆਣਪ ਨਾਲ ਮਾਣ ਨਾ ਕਰੇ, ਕਿਉਂਕਿ ਆਪਣੇ ਤਰੀਕੇ ਸਿਆਣਪ ਨਾਲ ਨਹੀਂ ਚੱਲਿਆ ਜਾ ਸਕਦਾ। ਹਰੀ ਦੀ ਬਖਸ਼ਿਸ਼ ਨਾਲ ਹੀ ਦਾਤਾਂ ਮਿਲਦੀਆਂ ਨੇ। ਇਕ ਪਰਮ ਭੁਲਾਏ ਇਕ ਭਗਤੀ ਰਾਤੇ, ਤੇਰਾ ਖੇਲ ਅਪਾਰਾ। ਜਿਤ ਤੁਧ ਲਾਏ ਤੇਹਾ ਫਲ ਪਾਇਆ, ਤੂੰ ਹੁਕਮ ਚਲਾਵਣ ਹਾਰਾ। ਹੇ ਪਾਰ ਪ੍ਰਭੂ, ਅਨੇਕਾਂ ਜੀਵ ਭਟਕਣਾ ਵਿੱਚ ਪੈ ਕੇ ਕੁਰਾਹੇ ਪਏ ਨੇ, ਅਨੇਕਾਂ ਜੀਵ ਭਗਤੀ ਦੇ ਰੰਗ ਚ ਰੰਗੇ ਨੇ। ਜਿਸ ਪਾਸੇ ਤੂੰ ਜੀਵਾਂ ਨੂੰ ਲਾਇਆ, ਉਹੋ ਜਿਹਾ ਫਲ ਜੀਵ ਭੋਗ ਰਹੇ ਨੇ। ਸੇਵਾ ਕਰੀ ਜੇ ਕਿਛ ਹੋਵੈ, ਆਪਣਾ ਜੀਉ ਪਿੰਡ ਤੁਮਾਰਾ।
ਸਤਿਗੁਰ ਮਿਲਿਆ ਕਿਰਪਾ ਕੀਨੀ, ਅੰਮ੍ਰਿਤ ਨਾਮ ਅੰਧਾਰਾ। ਸਤਿਗੁਰ ਕਹਿਣ ਲੱਗੇ, ਮੇਰੇ ਪਾਸ ਜੇ ਕੋਈ ਚੀਜ਼ ਆਪਣੀ ਹੋਵੇ ਤੇ ਮੈਂ ਆਪਣੇ ਤਰੀਕੇ ਨਾਲ ਫਕਰ ਕਰਕੇ ਸੇਵਾ ਕਰਾਂ, ਪਰ ਸਭ ਕੁਛ ਹੈ ਪ੍ਰਭੂ ਦਾ, ਇਹ ਜਿੰਦ ਸਰੀਰ ਸਭ ਕੁਛ, ਜੇ ਗੁਰੂ ਮਿਲ ਪਏ ਉਹ ਕਿਰਪਾ ਕਰਦਾ, ਫਿਰ ਆਤਮਿਕ ਜੀਵਨ ਦੇਣ ਵਾਲਾ ਨਾਮ ਜ਼ਿੰਦਗੀ ਦਾ ਆਸਰਾ ਬਣ ਜਾਂਦਾ। ਗਗਨੰਤਰ ਵਾਸਿਆ ਗੁਣ ਪਰਗਾਸਿਆ, ਗੁਣ ਮੈਂ ਗਿਆਨ ਧਿਆਨੰ। ਨਾਮ ਨ ਪਾਵੈ ਕਹਿ ਕਹਾਵੈ, ਤਤੋ ਤਤ ਬਖਾਨ। ਜੋ ਮਨੁੱਖ ਸਦਾ ਉੱਚੇ ਆਤਮਿਕ ਮੰਡਲ ਵਿੱਚ ਵਸਦਾ ਹੈ, ਸੁੱਧ ਟਿਕਾਈ ਰੱਖਦਾ, ਉਹਦੇ ਅੰਦਰ ਆਤਮਿਕ ਗੁਣ ਪ੍ਰਗਟ ਹੋ ਜਾਂਦੇ ਨੇ, ਆਤਮਿਕ ਗੁਣਾਂ ਨਾਲ ਡੂੰਘੀ ਸਾਂਝ ਪਾਈ ਰੱਖਦਾ, ਉਸ ਦੇ ਮਨ ਨੂੰ ਪਰਮਾਤਮਾ ਦਾ ਨਾਮ ਪਿਆਰਾ ਲੱਗਦਾ, ਉਹ ਆਪ ਨਾਮ ਸਿਮਰਦਾ, ਹੋਰਨਾਂ ਨੂੰ ਵੀ ਪ੍ਰੇਰਦਾ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਮੋਰਾਨ। ਪੂਰਾ ਬੈਰਾਗੀ ਸਹਿਜ ਸੁਭਾਗੀ, ਸਚ ਨਾਮ ਨ ਮਾਨ। ਭਾਈ ਗੁਰੂ ਪੀਰ ਦੇ ਸ਼ਬਦ ਨੂੰ ਹਿਰਦੇ 'ਚ ਟਿਕਾ ਕੇ ਉਹ ਡੂੰਘੇ ਜਿਗਰੇ ਵਾਲਾ ਬਣ ਜਾਂਦਾ। ਪਰ ਗੁਰੂ ਸ਼ਬਦ ਤੋਂ ਖੁੰਝ ਕੇ ਜਗਤ ਮਾਇਆ ਦੇ ਮੋਹ 'ਚ ਕਮਲਾ ਹੋਇਆ ਫਿਰਦਾ ਹੈ। ਨਾਨਕ ਪੂਰਨ ਤਿਆਗੀ ਮਨੁੱਖ ਅਡੋਲ ਆਤਮਿਕ ਅਵਸਥਾ 'ਚ ਟਿਕ ਕੇ ਚੰਗੇ ਭਾਗਾਂ ਵਾਲਾ ਬਣ ਜਾਂਦਾ, ਉਹਦਾ ਮਨ ਪ੍ਰਭੂ ਦੇ ਨਾਮ ਦੇ ਵਿੱਚ ਜੁੜਿਆ ਰਹਿੰਦਾ। ਸੋਰਠ ਮਹਿਲਾ ਪਹਿਲਾ ਤੇ ਤੁਕੀ। ਆਸਾ ਮਨਸਾ ਬੰਧਨੀ ਪਾਏ, ਕਰਮ ਧਰਮ ਬੰਧਕਾਰੀ। ਪਾਪ ਪੁੰਨ ਜਗ ਜਾਇਆ ਪਾਏ, ਬਿਨਸੈ ਨਾਮ ਵਿਸਾਰੀ। ਸਤਿਗੁਰੂ ਕਹਿਣ ਲੱਗੇ, ਭਾਈ ਸੰਸਾਰ ਆਸਾਂ ਦੇ ਫੁਰਨਿਆਂ ਵਿੱਚ, ਮੋਹ ਵਿੱਚ ਬੱਝਾ ਹੈ, ਇਸੇ ਵਿੱਚ ਹੀ ਰਹਿ ਕੇ ਕਰਮ ਤੇ ਧਰਮ ਦੋਵੇਂ ਕਮਾ ਰਿਹਾ ਤੇ ਸੰਸਾਰ ਪਾਪ ਤੇ ਪੁੰਨ ਦੇ ਕਾਰਨ ਜੰਮਦਾ ਤੇ ਮਰਦਾ ਰਹਿੰਦਾ। ਇਹ ਮਾਇਆ ਜਗ ਮੋਹਣੀ ਭਾਈ, ਕਰਮ ਸਭੇ ਵੇਕਾਰੀ। ਹੀ ਭਾਈ, ਇਹ ਮਾਇਆ ਜਗਤ ਵਿੱਚ ਜੀਵਾਂ ਨੂੰ ਮੋਹਣ ਦਾ ਕੰਮ ਕਰਦੀ, ਸਾਰੇ ਧਾਰਮਿਕ ਮਿੱਥੇ ਕਰਮ ਵਿਅਰਥ ਹੀ ਜਾਂਦੇ ਨੇ। ਸੁਨ ਪੰਡਿਤ ਕਰਮਾਕਾਰੀ, ਜਿਤ ਕਰਮ ਸੁਖ ਊਪਜੈ ਭਾਈ, ਸੋ ਆਤਮ ਤਤ ਵਿਚਾਰੀ। ਰਹਾਉ। ਮਹਾਰਾਜ ਕਹਿਣ ਲੱਗੇ, ਹੇ ਪੰਡਤ ਸੁਣ, ਇਹ ਕਰਮ ਧਰਮ ਆਤਮਿਕ ਆਨੰਦ ਪੈਦਾ ਨਹੀਂ ਕਰਦੇ। ਜਿਸ ਕੰਮ ਦੇ ਰਾਹੀਂ ਆਤਮਿਕ ਆਨੰਦ ਪੈਦਾ ਹੁੰਦਾ ਹੈ, ਉਹ ਕੰਮ ਵੇਖ, ਆਤਮ ਤੱਤ ਨੂੰ, ਪ੍ਰਭੂ ਨੂੰ ਸੋਚ ਮੰਡਲ 'ਚ ਟਿਕਾਇਆ ਕਰ। ਰਹਾਉ। ਸ਼ਾਸਤ ਵੇਦ ਬਕੈ ਖੜੋ ਭਾਈ, ਕਰਮ ਕਰੋ ਸੰਸਾਰੀ। ਪਖੰਡ ਮੈਲ ਨਾ ਚੂਕੈ ਪਾਏ, ਅੰਤਰ ਮੈਲ ਵਿਕਾਰੀ। ਹੇ ਪੰਡਤ ਜੀ, ਤੁਸੀਂ ਲੋਕਾਂ ਨੂੰ ਸੁਣਾਉਣ ਵਾਸਤੇ ਵੇਦ ਸ਼ਾਸਤਰ ਖੋਲ੍ਹ ਕੇ ਉਚਾਰਦੇ ਰਹਿੰਦੇ ਹੋ, ਪਰ ਕਦੀ ਆਪਣੇ ਆਪ ਨੂੰ ਵੇਖਿਆ? ਹੇ ਪੰਡਤ, ਇਹ ਪਖੰਡ ਨਾਲ ਮਨ ਦੀ ਮੈਲ ਹੈ, ਉਹ ਕਦੀ ਵੀ ਦੂਰ ਨਹੀਂ ਹੁੰਦੀ। ਇਨ ਬਿਧ ਡੂਬੀ ਮਾਕੁਰੀ ਪਾਈ, ਊਂਡੀ ਸਿਰ ਕੈ ਪਾਰੀ। ਇਸ ਤਰ੍ਹਾਂ ਤਾਂ ਮੱਕੜੀ ਵੀ ਆਪਣਾ ਜਾਲ ਆਪ ਬਣ ਤਣ ਕੇ ਉਸ ਵਿੱਚ ਉਲਟੀ ਸਿਰ ਪਾਰ ਹੋ ਕੇ ਉਹ ਮਾਰੀ ਜਾਂਦੀ ਹੈ।
ਦੁਰਮਤ ਘਣੀ ਵਿਗੂਤੀ ਭਾਈ, ਦੂਜੈ ਭਾਇ ਖੁਆਈ। ਬਿਨ ਸਤਿਗੁਰ ਨਾਮ ਨ ਪਾਈਐ ਭਾਈ, ਬਿਨ ਨਾਮੈ ਪਰਮ ਨ ਜਾਈ। ਹੇ ਭਾਈ, ਭੈੜੀ ਮੱਤ ਦੇ ਕਾਰਨ ਬੇਅੰਤ ਲੋਕਾਂ ਖੁਆਰ ਹੋ ਰਹੀ ਹੈ ਤੇ ਪਰਮਾਤਮਾ ਨੂੰ ਵਿਸਾਰ ਕੇ ਹੋਰ ਮੋਹ 'ਚ ਖੁੰਝੀ ਹੋਈ ਹੈ। ਪਰਮਾਤਮਾ ਦਾ ਨਾਮ ਭਾਈ ਗੁਰੂ ਤੋਂ ਬਿਨਾਂ ਨਹੀਂ ਮਿਲਦਾ, ਨਾਮ ਤੋਂ ਬਿਨਾਂ ਭਟਕਣਾ ਨਹੀਂ ਮੁੱਕਦੀ। ਸਤਿਗੁਰ ਸੇਵੇ ਤਾਂ ਸੁਖ ਪਾਏ ਭਾਈ, ਆਵਣ ਜਾਣ ਰਹਾਈ। ਸਾਚ ਸਹਿਜ ਗੁਰ ਤੇ ਉਪਜੈ ਭਾਈ, ਮਨ ਨਿਰਮਲ ਸਾਧ ਸਮਾਈ। ਸਤਿਗੁਰ ਕਹਿਣ ਲੱਗੇ, ਜਦੋਂ ਮਨੁੱਖ ਗੁਰੂ ਦੀ ਦੱਸੀ ਸੇਵਾ ਕਰਦਾ, ਇਹਨੂੰ ਆਤਮਿਕ ਆਨੰਦ ਪ੍ਰਾਪਤ ਹੁੰਦਾ, ਜਨਮ ਮਰਨ ਮੁੱਕ ਜਾਂਦਾ ਹੈ। ਪੰਡਿਤ ਗੁਰੂ ਦੀ ਸ਼ਰਨ ਪਿਆ, ਫਿਰ ਸਦਾ ਟਿਕਵੀਂ ਆਤਮਿਕ ਅਡੋਲਤਾ ਪੈਦਾ ਹੋ ਜਾਂਦੀ ਹੈ। ਗੁਰ ਸੇਵੇ ਸੋ ਬੂਝੈ ਭਾਈ, ਗੁਰ ਬਿਨ ਮਗ ਨ ਪਾਈ। ਜਿਸ ਅੰਤਰ ਲੋਭ ਕੇ ਕਰਮ ਕਮਾਵੈ ਭਾਈ, ਕੂੜ ਬੋਲ ਬਿਖ ਖਾਈ। ਸਤਿਗੁਰੂ ਕਹਿਣ ਲੱਗੇ, ਜੀਵਨ ਦਾ ਰਸਤਾ ਉਹ ਮਨੁੱਖ ਸਮਝਦਾ ਜੋ ਗੁਰੂ ਦੀ ਦੱਸੀ ਸੇਵਾ ਕਰਦਾ। ਜਿਸ ਮਨੁੱਖ ਦੇ ਮਨ 'ਚ ਲੋਭ ਦੀ ਲਹਿਰ ਜ਼ੋਰ ਪਾ ਰਹੀ ਹੋਵੇ, ਧਾਰਮਿਕ ਰਸਮਾਂ ਕਰਨ ਦਾ ਉਸ ਨੂੰ ਫਿਰ ਕੋਈ ਲਾਭ ਨਹੀਂ ਹੁੰਦਾ। ਪੰਡਿਤ ਦਹੀਂ ਵਿਲੋਈਐ ਭਾਈ, ਵਿੱਚੋਂ ਨਿਕਲੈ ਤੱਥ। ਜਲ ਮਤੀਐ ਜਲ ਦੇਖੀਐ ਭਾਈ, ਇਹ ਜਗ ਏਹਾ ਵਥ। ਹੇ ਪੰਡਿਤ, ਜੇ ਨਿਰਾ ਦਹੀਂ ਰੜਕੀਏ ਤਾਂ ਉਸ ਵਿੱਚੋਂ ਮੱਖਣ ਨਿਕਲਦਾ, ਪਰ ਜੇ ਨਿਰਾ ਪਾਣੀ ਰੜਕੀਏ, ਪਾਣੀ ਵਿੱਚੋਂ ਕੱਖ ਨਹੀਂ ਨਿਕਲਦਾ। ਬਿਨ ਗੁਰ ਭਰਮ ਵਿਗੂਚੀਐ ਭਾਈ, ਕਟ ਕਟ ਦਿਓ ਅਲਖ। ਇਹ ਜਗ ਬਿਨ ਗੁਰ ਭਰਮ ਵਿਗੂਚੀਐ ਭਾਈ, ਕਟ ਕਟ ਦਿਓ ਅਲਖ। ਹੇ ਭਾਈ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਮਾਇਆ ਦੀ ਭਟਕਣਾ 'ਚ ਖੁਆਰ ਹੋਈਦਾ, ਅਲੱਗ ਪਰਮਾਤਮਾ ਤੋਂ ਖੁੰਝੇ ਰਹੀਦਾ। ਇਹ ਜਗ ਤਾਗੋ ਸੂਤ ਕੋ ਭਾਈ, ਦਾ ਦਿਸ ਬਾਦੋ ਮਾਏ। ਬਿਨ ਗੁਰ ਗਾਂਠ ਨਾ ਛੂਟਈ ਭਾਈ, ਥਾਕੇ ਕਰਮ ਕਮਾਏ। ਹੇ ਭਾਈ, ਇਹ ਜਗਤ ਸੂਤਰ ਦਾ ਧਾਗਾ, ਸਮਝ ਲਵੋ ਇਹ ਸੂਤਰ ਦਾ ਧਾਗਾ। ਜਿਵੇਂ ਧਾਗੇ ਨੂੰ ਗੰਢਾਂ ਪਈਆਂ ਨੇ ਤੇ ਇਸ ਸੰਸਾਰ ਵਿੱਚ ਜੀਵਾਂ ਨੂੰ ਮੋਹ ਦੀਆਂ ਵਿਕਾਰਾਂ ਦੀਆਂ ਗੰਢਾਂ ਪਈਆਂ ਨੇ, ਤੇ ਬਾਹਰੀ ਕਰਮ ਕਰ ਗੰਢਾਂ ਨਹੀਂ ਖੋਲ੍ਹਣੀਆਂ, ਗੁਰੂ ਦੀ ਕਿਰਪਾ ਨਾਲ ਹੀ ਖੁੱਲ੍ਹਦੀਆਂ ਨੇ। ਇਹ ਜਗ ਭਰਮ ਭੁਲਾਇਆ ਭਾਈ, ਕਹਿਣਾ ਕਿਛੂ ਨਾ ਜਾਏ। ਭਾਈ, ਸੰਸਾਰ ਜਗਤ ਭੁੱਲਿਆ, ਇਹਦੇ ਬਾਰੇ ਕੁਛ ਨਹੀਂ ਦੱਸਿਆ ਜਾ ਸਕਦਾ। ਗੁਰ ਮਿਲਿਆ ਭਉ ਮਨ ਵਸੈ ਭਾਈ, ਪੈ ਮਰਣਾ ਸਚ ਲੇਖ। ਮੱਜਨ ਦਾਨ ਚੰਗਿਆਈਆਂ ਭਾਈ, ਦਰਗਾਹ ਨਾਮ ਵਿਸੇਖ। ਹੇ ਪੰਡਤ, ਜੇ ਗੁਰੂ ਮਿਲ ਪਏ ਤਾਂ ਪਰਮਾਤਮਾ ਦਾ ਡਰ ਅਦਬ ਮਨ ਵਿੱਚ ਵਸ ਪੈਂਦਾ, ਫਿਰ ਜਨਮ ਮਰਨ ਮੁੱਕ ਜਾਂਦਾ। ਤੇ ਭਾਈ ਤੀਰਥ ਇਸ਼ਨਾਨ ਦਾਨ ਪੁੰਨ ਤੇ ਹੋਰ ਚੰਗਿਆਈਆਂ ਪਰਮਾਤਮਾ ਦਾ ਇਹ ਨਾਮ ਹੀ ਹੈ। ਜਿਹਨੇ ਨਾਮ ਜਪ ਲਿਆ ਉਹਨੇ ਸਭ ਹਾਸਲ ਕਰ ਲਿਆ।
ਗੁਰ ਅੰਕਸ਼ ਜਿਨ ਨਾਮ ਦ੍ਰਿੜਾਇਆ ਭਾਈ, ਮਨ ਵਸਿਆ ਚੂਕਾ ਭੇਖ। ਤੇ ਸਤਿਗੁਰੂ ਕਹਿਣ ਲੱਗੇ, ਭਾਈ ਮਾਇਆ ਵਿੱਚ ਮਸਤ ਮਨ ਹਾਥੀ ਨੂੰ ਸਿੱਧੇ ਰਸਤੇ ਤੋਰਨ ਵਾਸਤੇ ਗੁਰੂ ਦਾ ਜਿਹੜਾ ਸ਼ਬਦ ਹੈ ਨਾ, ਸ਼ਬਦ ਰੂਪੀ ਕੰਡਾ ਚਾਹੀਦਾ, ਤਾਂ ਹੀ ਜਿਹੜਾ ਮਨ ਹੈ ਮਹਾਰਾਜ ਕਹਿਣ ਲੱਗੇ ਵਸ ਵਿੱਚ ਆ ਸਕਦਾ। ਇਹ ਤਨ ਹਾਟ ਸਰਾਫ ਕੋ ਭਾਈ, ਵਖਰ ਨਾਮ ਪਾਰ। ਇਹ ਵਖਰ ਵਾਪਾਰੀ ਸੋ ਦ੍ਰਿੜ ਪਾਏ, ਗੁਰ ਸ਼ਬਦ ਕਰੇ ਵਿਚਾਰ। ਹੇ ਭਾਈ, ਮਨੁੱਖਾ ਸ਼ਰੀਰ ਪਰਮਾਤਮਾ ਦਾ ਦਿੱਤਾ ਹੋਇਆ ਇੱਕ ਹੱਟ ਹੈ, ਜਿਸ ਵਿੱਚ ਕਦੇ ਨਾ ਮੁੱਕਣ ਵਾਲਾ ਨਾਮ ਸੌਦਾ ਕਰਨਾ ਪੈਂਦਾ। ਤੇ ਉਹੀ ਜੀਵ ਵਪਾਰੀ ਸੌਦੇ ਨੂੰ ਦ੍ਰਿੜਤਾ ਨਾਲ ਵਣਜਦਾ ਜੋ ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ। ਧੰਨ ਵਾਪਾਰੀ ਨਾਨਕਾ ਭਾਈ, ਮੇਲ ਕਰੇ ਵਪਾਰ। ਹੇ ਨਾਨਕ, ਉਹ ਜੀਵ ਵਪਾਰੀ ਭਾਗਾਂ ਵਾਲਾ ਜੋ ਸਾਧ ਸੰਗਤ 'ਚ ਰਹਿ ਕੇ ਵਪਾਰ ਕਰਦਾ ਰਹਿੰਦਾ। ਸੋਰਠ ਮਹਿਲਾ ਪਹਿਲਾ। ਜਿਨੀ ਸਤਿਗੁਰ ਸੇਵਿਆ ਪਿਆਰੇ, ਤਿਨ ਕੇ ਸਾਥ ਤਰੇ। ਤਿੰਨਾ ਠਾਕ ਨਾ ਪਾਈਐ ਪਿਆਰੇ, ਅੰਮ੍ਰਿਤ ਰਸਨ ਹਰੇ। ਜਿਨ੍ਹਾਂ ਬੰਦਿਆਂ ਨੇ ਸਤਿਗੁਰਾਂ ਦਾ ਪੱਲਾ ਫੜਿਆ ਹੈ ਸੱਜਣ, ਉਹਨਾਂ ਦੇ ਸੰਗੀ ਸਾਥੀ ਪਾਰ ਲੰਘ ਜਾਂਦੇ ਨੇ। ਤੇ ਜਿਨ੍ਹਾਂ ਦੀ ਪਰਮਾਤਮਾ ਦਾ ਨਾਮ ਅੰਮ੍ਰਿਤ ਚੱਖਦੀ ਹੈ ਤੇ ਉਹਨਾਂ ਦੇ ਜੀਵਨ 'ਚ ਵਿਕਾਰਾਂ ਦੀ ਕੋਈ ਰੁਕਾਵਟ ਨਹੀਂ ਆਉਂਦੀ। ਬੂੜੇ ਭਾਰੇ ਪੈ ਬਿਨਾਂ ਪਿਆਰੇ, ਤਾਰੇ ਨਦਰ ਕਰੇ। ਹੇ ਸੱਜਣ, ਜਿਹੜੇ ਮਨੁੱਖ ਪਰਮਾਤਮਾ ਦੇ ਡਰ ਅਦਬ ਤੋਂ ਸੱਖਣੇ ਰਹਿੰਦੇ ਨੇ, ਵਿਕਾਰਾਂ ਦੇ ਭਾਰ ਲੱਦੇ ਹਮੇਸ਼ਾ ਦੱਬ ਜਾਂਦੇ ਨੇ। ਭੀ ਤੂੰ ਹੈ ਸਾਲਾਹਣਾ ਪਿਆਰੇ, ਭੀ ਤੇਰੀ ਸਾਲਾਹ। ਵਿਣ ਬੋਹਿਥ ਪੈ ਡੁੱਬੀਐ ਪਿਆਰੇ, ਕੰਧੀ ਪਾਏ ਕਹਾ। ਰਹਾਉ। ਹੇ ਸੱਜਣ ਪ੍ਰਭੂ, ਸਦਾ ਤੈਨੂੰ ਹੀ ਸਲਾਹਣਾ ਚਾਹੀਦਾ, ਸਦਾ ਤੇਰੀ ਹੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਇਹ ਸੰਸਾਰ ਸਮੁੰਦਰ ਚੋਂ ਪਾਰ ਲੰਘਣ ਵਾਸਤੇ ਤੇਰੀ ਸਿਫਤ ਸਲਾਹ ਜੀਵਾਂ ਵਾਸਤੇ ਇੱਕ ਜਹਾਜ਼ ਹੈ, ਤੇ ਜਹਾਜ਼ ਤੋਂ ਬਿਨਾਂ ਭਉ ਸਾਗਰ ਵਿੱਚ ਡੁੱਬ ਜਾਈਦਾ। ਰਹਾਉ। ਸਾਲਾਹੀ ਸਾਲਾਹਣਾ ਪਿਆਰੇ, ਦੂਜਾ ਅਵਰ ਨ ਕੋਏ। ਮੇਰੇ ਪ੍ਰਭ ਸਾਲਾਹਨ ਸੇ ਭਲੇ ਪਿਆਰੇ, ਸ਼ਬਦ ਰਤੇ ਰੰਗ ਹੋਏ। ਹੇ ਸੱਜਣ, ਸਲਾਹਨਯੋਗ ਪਰਮਾਤਮਾ ਦੀ ਸਿਫਤ ਸਲਾਹ ਹਮੇਸ਼ਾ ਕਰਨੀ ਚਾਹੀਦੀ, ਕਿਉਂਕਿ ਉਸ ਵਰਗਾ ਕੋਈ ਨਹੀਂ। ਜਿਹੜੇ ਬੰਦੇ ਪਿਆਰੇ ਪ੍ਰਭੂ ਦੀ ਸਿਫਤ ਸਲਾਹ ਕਰਦੇ ਨੇ, ਉਹ ਭਾਗਾਂ ਵਾਲੇ ਨੇ। ਤਿਸ ਕੀ ਸੰਗਤ ਜੇ ਮਿਲੈ ਪਿਆਰੇ, ਰਸ ਲੈ ਤਤ ਬਿਲੋਏ। ਜੇ ਬੰਦੇ ਦੀ ਸੰਗਤ ਜੇ ਕਿਸ ਨੂੰ ਪ੍ਰਾਪਤ ਹੋ ਜਾਏ, ਉਹ ਹਰੀ ਨਾਮ ਦਾ ਰਸ ਪ੍ਰਾਪਤ ਕਰ ਲੈਂਦੇ। ਨਾਮ ਦੁੱਧ ਨੂੰ ਰਿੜਕ ਕੇ ਉਹਨਾਂ ਨੂੰ ਜਗਤ ਮੂਲ ਪ੍ਰਭੂ ਮਿਲ ਪੈਂਦਾ।
ਪਤ ਪਰਵਾਨਾ ਸਾਚ ਕਾ ਪਿਆਰੇ, ਨਾਮ ਸੱਚਾ ਨੀਸ਼ਾਨ। ਆਇਆ ਲਿਖ ਲੈ ਜਾਵਣਾ ਪਿਆਰੇ, ਹੁਕਮੀ ਹੁਕਮ ਪਛਾਣ। ਹੈ ਭਾਈ, ਸਦਾ ਥਿਰ ਰਹਿਣ ਵਾਲੇ ਪ੍ਰਭੂ ਦਾ ਨਾਮ ਪ੍ਰਭੂ ਪਤੀ ਨੂੰ ਮਿਲਣ ਵਾਸਤੇ ਰਾਹਦਾਰੀ ਹੈ। ਤੇ ਪ੍ਰਭੂ ਦਾ ਇਹੀ ਹੁਕਮ ਹੈ, ਜਗਤ ਵਿੱਚ ਜੋ ਆਇਆ ਉਸਨੇ ਪ੍ਰਭੂ ਨੂੰ ਮਿਲਣ ਵਾਸਤੇ ਨਾਮ ਰੂਪੀ ਰਾਹਦਾਰੀ ਲਿਖ ਕੇ ਆਪਣੇ ਨਾਲ ਲੈ ਕੇ ਜਾਣੀ ਹੈ। ਗੁਰ ਬਿਨ ਹੁਕਮ ਨਾ ਬੁਝੀਐ ਪਿਆਰੇ, ਸਾਚੀ ਸਾਚਾ ਤਾਣ। ਹੈ ਭਾਈ, ਪ੍ਰਭੂ ਦੇ ਇਸ ਹੁਕਮ ਨੂੰ ਸਮਝ ਕੇ ਹੀ ਸੰਸਾਰ ਤਰਿਆ ਜਾ ਸਕਦਾ, ਤੇ ਗੁਰੂ ਤੋਂ ਬਿਨਾਂ ਪ੍ਰਭੂ ਦਾ ਹੁਕਮ ਮਰਜ ਕਹਿਣ ਲੱਗੇ ਸਮਝਿਆ ਵੀ ਨਹੀਂ ਜਾ ਸਕਦਾ। ਹੁਕਮੈ ਅੰਦਰ ਨਿੰਮਿਆ ਪਿਆਰੇ, ਹੁਕਮੈ ਉਦਰ ਮਝਾਰ। ਹੁਕਮੈ ਅੰਦਰ ਜੰਮਿਆ ਪਿਆਰੇ, ਊਂਧੋ ਸਿਰ ਕੈ ਭਾਰ। ਹੇ ਭਾਈ ਜੀ, ਪਰਮਾਤਮਾ ਦੇ ਹੁਕਮ ਅਨੁਸਾਰ ਪਹਿਲਾਂ ਮਾਤਾ ਦੇ ਗਰਭ ਵਿੱਚ ਟਿਕਦਾ, ਫਿਰ ਮਾਂ ਦੇ ਪੇਟ ਦੇ ਵਿੱਚ 10 ਮਹੀਨੇ ਨਿਵਾਸ ਰੱਖ ਕੇ ਸੰਸਾਰ ਵਿੱਚ ਆਉਂਦਾ, ਪੁੱਠਾ ਸਿਰ ਭਾਰ ਰਹਿ ਕੇ ਪ੍ਰਭੂ ਦਾ ਹੁਕਮ ਅਨੁਸਾਰ ਹੀ ਸੰਸਾਰ 'ਚ ਜਨਮ ਲੈਂਦਾ। ਗੁਰਮੁਖ ਦਰਗਾਹ ਜਾਣੀਐ ਪਿਆਰੇ, ਪਿਆਰੇ ਚੱਲੈ ਕਾਰਜ ਸਾਰ। ਤੇ ਮਹਾਰਾਜ ਕਹਿਣ ਲੱਗੇ, ਜੋ ਜੀਵ ਗੁਰੂ ਦੀ ਸ਼ਰਨ ਪੈ ਕੇ ਜੀਵਨ ਮਨੁੱਖ ਨੂੰ ਸਵਾਰਦਾ, ਉਹ ਪਰਮਾਤਮਾ ਦੀ ਹਜ਼ੂਰੀ 'ਚ ਆਦਰ ਪਾਉਂਦਾ। ਹੁਕਮੈ ਅੰਦਰ ਆਇਆ ਪਿਆਰੇ, ਹੁਕਮੈ ਜਾਂਦੋ ਜਾਏ। ਹੁਕਮੈ ਬਨ ਚਲਾਈਐ ਪਿਆਰੇ, ਮਨਮੁਖ ਲਹਿ ਸਜਾਏ। ਸੱਜਣਾ, ਪਰਮਾਤਮਾ ਦੀ ਰਜ਼ਾ ਅਨੁਸਾਰ ਹੀ ਜੀਵ ਜਗਤ ਵਿੱਚ ਆਉਂਦਾ ਤੇ ਰਜ਼ਾ 'ਚ ਹੀ ਚਲਾ ਜਾਂਦਾ। ਤੇ ਜਿਹੜਾ ਮਨੁੱਖ ਆਪਣੇ ਮਨ ਪਿੱਛੇ ਤੁਰਦਾ ਤੇ ਮਰਜ ਕਹਿਣ ਲੱਗੋ ਸਜ਼ਾ ਹੀ ਭੋਗਦਾ। ਹੁਕਮੇ ਸ਼ਬਦ ਪਛਾਣੀਐ ਪਿਆਰੇ, ਦਰਗਾਹ ਪੈਂਦਾ ਜਾਏ। ਪਰਮਾਤਮਾ ਦੀ ਰਜ਼ਾ ਅਨੁਸਾਰ ਹੀ ਜਿਸ ਨੇ ਗੁਰੂ ਦੇ ਸ਼ਬਦ ਰਾਹੀਂ ਜੀਵਨ ਨੂੰ ਪਛਾਣ ਲਿਆ, ਹਜ਼ੂਰੀ 'ਚੋਂ ਸਤਿਕਾਰ ਖੱਟਦਾ। ਹੁਕਮੇ ਗਣਤ ਗਣਾਈਐ ਪਿਆਰੇ, ਹੁਕਮੇ ਹਉਮੈ ਦੋਏ। ਹੁਕਮੈ ਬਵੈ ਬਵਾਈਐ ਪਿਆਰੇ, ਅਵਗਣ ਮੁੱਠੀ ਰੋਏ। ਹੇ ਭਾਈ, ਪਰਮਾਤਮਾ ਦੀ ਰਜ਼ਾ ਅਨੁਸਾਰ ਹੀ ਕਿਤੇ ਮਾਇਆ ਦੀ ਸੋਚ ਸੋਚੀ ਜਾ ਰਹੀ ਹੈ, ਕਿਤੇ ਪ੍ਰਭੂ ਦੀ ਰਜ਼ਾ ਵਿੱਚ ਹੀ ਹਉਮੈ ਹੈ, ਕਿਤੇ ਦਵੈਤ ਹੈ, ਤੇ ਰਜ਼ਾ ਵਿੱਚ ਹੀ ਜੀਵ ਬਸ ਸੰਸਾਰ ਵਿੱਚ ਭਟਕ ਰਹੇ ਨੇ, ਔਗਣਾਂ ਵਿੱਚ ਠੱਗੇ ਹੋਏ ਨੇ। ਹੁਕਮ ਸਿੰਝਾਪੈ ਸਾਹ ਕਾ ਪਿਆਰੇ, ਸੱਚ ਮਿਲੈ ਵਡਿਆਈ ਹੋਏ। ਜਿਸ ਮਨੁੱਖ ਨੂੰ ਸ਼ਾਹ ਪ੍ਰਭੂ ਦੀ ਰਜ਼ਾ ਸਮਝ ਆ ਗਈ ਹੈ, ਮਹਾਰਾਜ ਕਹਿਣ ਲੱਗੋ ਫਿਰ ਵਡਿਆਈ ਖੱਟਦਾ। ਆਖਣ ਔਖਾ ਆਖੀਐ ਪਿਆਰੇ, ਕਿਉ ਸੁਣੀਐ ਸਚ ਨਾਉ। ਜਿਨੀ ਸੋ ਸਾਲਾਹਿਆ ਪਿਆਰੇ, ਹਉ ਤਿਨ ਬਲਿਹਾਰੈ ਜਾਉ। ਹੇ ਭਾਈ, ਜਗਤ ਵਿੱਚ ਮਾਇਆ ਦਾ ਪ੍ਰਭਾਵ ਇੰਨਾ ਕਿ ਪਰਮਾਤਮਾ ਦਾ ਥਿਰ ਰਹਿਣ ਵਾਲਾ ਨਾਮ ਸਿਮਰਨ ਬੜਾ ਕਠਨ ਹੋ ਰਿਹਾ, ਮਨੁੱਖ ਜਪ ਹੀ ਨਹੀਂ ਰਿਹਾ। ਹੇ ਭਾਈ, ਮੈਂ ਉਹਨਾਂ ਬੰਦਿਆਂ ਤੋਂ ਕੁਰਬਾਨ ਆ ਜਿਨ੍ਹਾਂ ਨੇ ਪ੍ਰਭੂ ਦੀ ਸਿਫਤ ਸਲਾਹ ਕੀਤੀ।
ਨਾਉ ਮਿਲੈ ਸੰਤੋਖੀਆਂ ਪਿਆਰੇ, ਨਦਰੀ ਮੇਲ ਮਿਲਾਓ। ਤੇ ਮੇਰੀ ਇਹ ਅਰਦਾਸ ਹੈ ਕਿ ਉਹਨਾਂ ਦੀ ਸੰਗਤ ਵੀ ਮੈਨੂੰ ਮਿਲੇ ਜਿਨ੍ਹਾਂ ਵਿੱਚ ਬਹਿ ਕੇ ਮੈਂ ਪ੍ਰਭੂ ਦਾ ਨਾਮ ਜਪ ਸਕਾਂ, ਮੇਰਾ ਜੀਵਨ ਤਾਂ ਕਿ ਸੰਤੋਖੀ ਹੋ ਸਕੇ। ਕਾਇਆ ਕਾਗਦ ਜੇ ਥੀਐ ਪਿਆਰੇ, ਮਨ ਮਸਵਾਣੀ ਧਾਰ। ਲਲਤਾ ਲੇਖਣ ਸੱਚ ਕੀ ਪਿਆਰੇ, ਹਰ ਗੁਣ ਲਿਖੋ ਵਿਚਾਰ। ਹੇ ਭਾਈ ਜੀ, ਸਾਡਾ ਸਰੀਰ ਕਾਗਜ਼ ਬਣ ਜਾਏ, ਜੇ ਮਨ ਨੂੰ ਸਿਆਹੀ ਦੀ ਦਵਾਤ ਬਣਾ ਲਈਏ, ਜੇ ਸਾਡੀ ਜੀਭ ਪ੍ਰਭੂ ਦੀ ਸਿਫਤ ਸਲਾਹ ਲਿਖਣ ਲਈ ਕਲਮ ਬਣ ਜਾਏ, ਹੇ ਭਾਈ, ਫਿਰ ਹੀ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਸੋਚ ਮੰਦਰ ਵਿੱਚ ਟਿਕਾ ਸਕਣੇ ਹਾਂ, ਉਕੇਰ ਸਕਣੇ ਹਾਂ। ਧੰਨ ਲੇਖਾਰੀ ਨਾਨਕਾ ਪਿਆਰੇ, ਸਾਚ ਲਿਖੈ ਉਰ ਧਾਰ। ਹੇ ਨਾਨਕ, ਉਹ ਲਿਖਾਰੀ ਭਾਗਾਂ ਵਾਲੇ ਨੇ ਜੋ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਨਾਮ ਨੂੰ ਲਿਖਦੇ ਰਹਿੰਦੇ ਨੇ। ਕਾਇਆ ਕਾਗਦ ਜੇ ਥੀਐ ਪਿਆਰੇ, ਮਨ ਮਸਵਾਣੀ ਧਾਰ। ਲਲਤਾ ਲੇਖਣ ਸਜ ਕੀ ਪਿਆਰੇ, ਹਰ ਗੁਣ ਲਿਖੋ ਵਿਚਾਰ। ਧੰਨ ਲੇਖਾਰੀ ਨਾਨਕਾ ਪਿਆਰੇ, ਸਾਚ ਲਿਖੈ ਉਰ ਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।